Commissionerate Police Amritsar ਦੇ ਵਿੱਚ ਮੈਂ ਛੱਬੀ ਨੌ ਨੂੰ ਚਾਰਜ ਲਿਆ ਸੀਗਾ, ਛੱਬੀ ਸਤੰਬਰ ਨੂੰ, ਤੇ ਅਚੀਵਮੈਂਟਸ ਤੇ ਸਾਰੇ ਡੇਟਾ ਮੈਂ ਕਢਾ ਰਿਹਾ ਸੀਗਾ ਇਕੱਤੀ ਦਸ ਤੱਕ। ਸੋ ਸਪਟੈਂਬਰ ਤੋਂ ਲੈ ਕੇ, ਮਤਲਬ ਲਾਸਟ ਤੋਂ ਲੈ ਕੇ ਐਂਡ ਆਫ ਸਪਟੈਂਬਰ ਤੋਂ ਅਕਤੂਬਰ ਮਹੀਨੇ ਦਾ ਪੂਰਾ ਜੇ ਆਪਾਂ ਵੇਰਵਾ ਦੇਖੀਏ ਤਾਂ ਡਰੱਗਸ ਦੇ ਵਿੱਚ ਬਤਾਲੀ ਕੇਸਿਸ ਆਪਾਂ ਦਰਜ ਕੀਤੇ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ, ਜਿਸ 'ਚ ਉਨਾਸੀ ਉਨਾਨਵੇਂ ਬੰਦੇ ਅਰੈਸਟ ਕੀਤੇ। ਔਰ ਰਿਕਵਰੀਆਂ ਜੇ ਦੇਖੀਏ ਤਾਂ ਹੀਰੋਇਨ ਤਕਰੀਬਨ ਉੱਨੀ ਕਿਲੋ ਔਰ ਗਾਂਜਾ ਤਕਰੀਬਨ ਤਿੰਨ ਕਿਲੋ, ਬਾਕੀ ਫਾਰਮਾ ਡਰੱਗਸ ਵਗੈਰਾ ਉਹ ਫੜੀਆਂ ਗਈਆਂ। ਅੱਠ ਵਹੀਕਲ ਇਹ 'ਚ ਰਿਕਵਰ ਹੋਏ ਹੈ ਤੇ ਡਰੱਗ ਮਨੀ ਤੇਤੀ ਲੱਖ ਦੋ ਹਜ਼ਾਰ ਰੁਪਏ ਜਿਹੜੇ ਉਹ ਬਰਾਮਦ ਕੀਤੇ ਗਏ ਹੈ। ਆਰਗੇਨਾਈਜ਼ਡ ਕ੍ਰਾਈਮ ਔਰ ਜਿਹੜੇ ਗੈਂਗਸਟਰਸ ਦੇ ਖਿਲਾਫ ਜਿਹੜਾ ਐਕਸ਼ਨ ਹੈ, ਉਹਦੇ ਚ ਜੇ ਇਲੀਗਲ ਆਰਮਸ ਦੇ ਅੰਕੜੇ ਦੇਖੀਏ ਤਾਂ ਉਹਦੇ ਚ ਛੇ ਮੁਕੱਦਮੇ ਦਰਜ ਕੀਤੇ ਗਏ ਹੈ ਆਰਮਸ ਐਕਟ ਦੇ, ਤਾਂ ਬਾਈ ਗੈਂਗਸਟਰ ਜਿਹੜੇ ਆ ਕ੍ਰਿਮੀਨਲਸ ਉਹ ਅਰੈਸਟ ਕੀਤੇ ਗਏ ਹੈ। ਔਰ ਟੋਟਲ ਜੇ ਵੈਪਨਸ ਦੇਖੀਏ, ਚੌਵੀ ਪਿਸਟਲ ਓਬਲੀਕ ਰਿਵਾਲਵਰ, ਦੋ ਰਾਈਫਲਸ, ਸਤਾਈ ਮੈਗਜ਼ੀਨ ਔਰ ਤਿਹੱਤਰ ਕਾਰਤੂਸ ਇਹ ਬਰਾਮਦ ਹੋਏ ਇਸ ਪੀਰੀਅਡ ਦੌਰਾਨ। ਸਨੈਚਿੰਗ, ਜੋ ਕਿ ਸਾਡਾ ਸਟਰੀਟ ਕ੍ਰਾਈਮ ਹੈ ਜਿੱਥੇ ਬੜਾ ਫੋਕਸ ਹੈ, ਉਹਦੇ ਵਿੱਚ ਪੈਂਤੀ ਕੇਸ ਦਰਜ ਹੋਏ ਇਸ ਪੀਰੀਅਡ ਦੌਰਾਨ ਔਰ ਅਠੱਤੀ ਕੇਸ ਜਿਹੜੇ ਉਹ ਟਰੇਸ ਹੋਏ, ਸੌ ਪਰਸੈਂਟ ਤੋਂ ਉੱਪਰ ਹੈ ਇਹਦੀ। ਤਿੰਨ ਕੇਸ ਜਿਹੜੇ ਪੁਰਾਣੇ ਵੀ ਪਿਛਲੇ ਮਹੀਨਿਆਂ ਦੇ, ਉਹ ਵੀ ਟਰੇਸ ਕੀਤੇ, ਕਿਉਂਕਿ ਸਪੈਸ਼ਲ ਫੋਕਸ ਸਾਡੀ ਟੀਮ ਵੱਲੋਂ ਦਿੱਤਾ ਗਿਆ ਕਿ ਸਟਰੀਟ ਕ੍ਰਾਈਮ ਔਰ ਸਨੈਚਰਸ ਦੇ ਖਿਲਾਫ। ਸਨੈਚਰ ਜਿਹੜੇ ਅਰੈਸਟ ਹੋਏ, ਉਹ ਪਚੱਤਰ ਕ੍ਰਿਮੀਨਲਸ ਅਰੈਸਟ ਹੋਏ ਹੈ ਔਰ ਜਿਹੜਾ ਰਿਕਵਰੀ ਹੈ ਅੱਠ ਲੱਖ ਛਿਆਸੀ ਹਜ਼ਾਰ ਰੁਪਏ ਨੌ ਸੌ ਨੱਬੇ ਰੁਪਏ ਦੀ ਜਿਹੜੀ ਬਰਾਮਦਗੀ ਕੀਤੀ ਗਈ ਹੈ। ਔਰ ਜੇ ਪ੍ਰੀਵੈਂਟਿਵ ਐਕਸ਼ਨ ਦੇਖੀਏ, ਜਿਹੜਾ ਕਿ ਅਸੀਂ ਪੁਲਿਸ ਦਾ ਮੇਨ ਕੰਮ ਹੈ ਕਿ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਕ੍ਰਾਈਮ ਤੋਂ ਰੋਕਿਆ ਜਾਵੇ, ਉਹਦੇ 'ਚ ਦੋ ਸੌ ਚਾਲੀ ਬੰਦੇ ਅਰੈਸਟ ਹੋਏ ਇਸ ਪੀਰੀਅਡ ਦੌਰਾਨ ਔਰ ਜਿਹੜੇ ਪੁਰਾਣੇ ਵੀ ਨਾਲ ਲਾ ਕੇ ਤਿੰਨ ਸੌ ਗਿਆਰਾਂ ਬੰਦੇ ਬਾਉਂਡ ਡਾਊਨ ਕੀਤੇ ਗਏ। ਪੀਓਜ਼ ਤੇ ਜਿਹੜੇ ਅਬਸਕੌਂਡਰ ਨੇ, ਭਗੌੜੇ, ਉਹਨਾਂ ਪੈਂਤੀ ਦੀ ਗ੍ਰਿਫਤਾਰੀ ਹੋਈ ਹੈ ਇਸ ਇੱਕ ਮਹੀਨੇ ਦੇ ਵਿੱਚ। ਔਰ ਜਿਹੜੀ ਸਪੈਸ਼ਲ ਚੈਕਿੰਗ ਦੇ ਵਿੱਚ ਟ੍ਰੈਫਿਕ ਚਲਾਨਾਂ ਤੋਂ ਇਲਾਵਾ ਜਿਹੜਾ ਫੋਕਸ ਦਿੱਤਾ, ਟੂ ਵੀਲਰ ਜਿਹੜੇ ਬਿਨਾਂ ਕਾਗਜ਼ ਤੋਂ, ਬਿਨਾਂ ਨੰਬਰ ਪਲੇਟ ਤੋਂ ਲੋਕ ਘੁੰਮਦੇ, ਉਹ ਸੱਤ ਸੌ ਉੱਨੀ ਵਹੀਕਲ ਜਿਹੜੇ ਇੰਪਾਊਂਡ ਕੀਤੇ ਗਏ ਆ। ਔਰ ਟ੍ਰੈਫਿਕ ਚਲਾਨ ਜਿਹੜੇ ਉਹਦੇ ਚ ਚਾਰ ਹਜ਼ਾਰ ਦੋ ਸੌ ਚਾਲੀ ਚਲਾਨ ਜਿਹੜੇ ਆ ਉਹ ਕੱਟੇ ਗਏ ਆ ਜਿਹੜੇ ਅਫੈਂਡਰਸ ਨੇ ਮੋਟਰ ਵਹੀਕਲ ਐਕਟ ਦੇ, ਤੇ ਚੌਦਾਂ ਲੱਖ ਚੌਂਤੀ ਹਜ਼ਾਰ ਪੰਜ ਸੌ ਰੁਪਇਆ ਜਿਹੜਾ ਜੁਰਮਾਨੇ ਵੱਲੋਂ ਖਜ਼ਾਨੇ ਜਮ੍ਹਾਂ ਹੋਇਆ।
ਸੋ ਸਾਡੇ ਜੋ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਪੈਟੀ ਕ੍ਰਾਈਮ, ਡਰੱਗਸ ਔਰ ਆਰਗੇਨਾਈਜ਼ਡ ਕ੍ਰਾਈਮ, ਜਿਹੜੇ ਗੈਂਗਸਟਰ ਵਗੈਰਾ, ਉਹਨਾਂ ਦੇ ਖਿਲਾਫ Commissionerate Police Amritsar ਦੀ ਮੁਹਿੰਮ ਇਹ ਜਾਰੀ ਰਹੇਗੀ ਔਰ ਅਸੀਂ ਵਚਨਬੱਧ ਹਾਂ ਕਿ ਆਪਣੇ ਜਿਹੜੇ ਸਾਡੇ ਨਾਗਰਿਕ ਨੇ, ਉਹ ਸੁਰੱਖਿਅਤ ਮਹਿਸੂਸ ਕਰਨ ਅ, ਪੁਲਿਸ ਦੀ ਪ੍ਰੈਜ਼ੈਂਸ ਨਾਲ।